ਮੇਰੀ ਜ਼ਿੰਦਗੀ 'ਚ ਆਏ ਆ ਸ਼ਰਾਬੀ ਇਦਾਂ ਦੇ, ਲਾਗੇ ਤਾਗੇ ਰਹਿੰਦੇ ਸੀ ਬਈ, ਹਾਂ ਬਈ, ਸਵੇਰੇ ਉੱਠਦੇ ਹੀ ਉਹਨਾਂ ਨੂੰ ਇਹ ਹੈ ਬਈ ਪੀਣੀ ਹੈ, ਪੀਣੀ ਹੈ, ਸਵੇਰੇ ਤੋਂ ਸ਼ਾਮ ਤੱਕ ਪੀਣੀ ਹੈ। ਛੁੱਟਦੀ ਨਹੀਂ ਨਾ ਬਾਬਾ ਜੀ? ਨਹੀਂ ਛੁੱਟਦੇ। ਪਾਪਾ ਜੀ ਹੱਸਦੇ ਨੇ, ਹੈਂ, ਹੱਸਦੇ ਨੇ। ਛੁੱਟਦੀ ਨਹੀਂ, ਜਿਹਦੇ ਪੈ ਜਾਏ ਨਾ ਇਹ ਬੋਤਲ ਜੀ, ਇਹ ਨਹੀਂ ਛੁੱਟਦੀ। ਕਈਆਂ ਦੇ ਨਹੀਂ ਛੁੱਟੀ ਇੱਥੇ, ਸਾਰੀ ਸਾਰੀ ਜ਼ਿੰਦਗੀ ਹੋ ਗਈ ਗੁਰੂ ਨਾਨਕ ਦੇ ਘਰ ਆਉਂਦਿਆਂ, ਇਹ ਬੋਤਲ ਨਹੀਂ ਓ ਛੁੱਟਦੀ, ਜਾਂ ਕਹਿ ਲਓ ਇਹ ਬੋਤਲ ਨਹੀਂ ਛੱਡਦੀ, ਨਹੀਂ ਛੱਡਦੀ। ਵੱਡੇ ਵੱਡੇ ਪ੍ਰਬੰਧਕਾਂ ਨੂੰ ਨਹੀਂ ਛੱਡਦੀ। ਹੈ ਲਓ ਜੀ, ਨਹੀਂ ਛੱਡਦੀ ਨਾ, ਵੱਡੇ ਵੱਡੇ ਪ੍ਰਬੰਧਕਾਂ ਨੂੰ ਨਹੀਂ ਛੱਡਦੀ ਬੋਤਲ। ਆਖੋ ਵਾਹਿਗੁਰੂ। ਹੈ ਵਾਹਿਗੁਰੂ ਕਿਰਪਾ ਕਰੇ। ਜਿਉਂ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਵੇਂ ਇੱਕ ਨਸ਼ੇੜੀ ਨੂੰ ਨਸ਼ਾ ਨਹੀਂ ਛੱਡਦਾ ਨਾ, ਉਵੇਂ ਨਾਮੀ ਨੂੰ ਨਾਮ ਨਹੀਂ ਛੁੱਟਦਾ। ਘਰ ਮੈਂ ਦੇਖਿਆ ਜ਼ਿੰਦਗੀ 'ਚ ਆਪਣੀ, ਗੁਰੂ ਕੇ ਸਿੱਖਾਂ ਨੂੰ ਘਰ ਗੈਸਟ ਆਏ ਹੋਣ, ਉਹ ਗੈਸਟ ਦੀ ਤੇ ਗੱਲ ਛੱਡੋ, ਘਰ ਵਿੱਚ ਮੌਤ ਹੋਈ ਹੋਏ ਤਾਂ ਨਹੀਂ ਅੰਮ੍ਰਿਤ ਵੇਲਾ ਛੱਡਦੇ। ਆਖੋ ਵਾਹਿਗੁਰੂ। ਘਰ ਵਿੱਚ ਮੌਤ ਹੋ ਜਾਏ ਨਾ, ਮਰਿਆ ਪਿਆ ਬੰਦਾ ਆਪਣਾ, ਆਪਣਾ ਨਿੱਜ ਬੰਦਾ, ਆਪਣੇ ਪਰਿਵਾਰ ਦਾ ਬੰਦਾ, ਬਾਡੀ ਦੇ ਕੋਲ ਬੈਠ ਕੇ ਅੰਮ੍ਰਿਤ ਵੇਲਾ ਕਰਦੇ ਆ। ਇਹ ਹੁੰਦੀ ਬਾਤ, ਇਹਨੂੰ ਕਹਿੰਦੇ ਬਿਨ ਨਾਵੈ ਮਰ ਜਾਈਐ।